ਲੱਤਾਂ ਘੁੱਟ ਦੇ ਮੇਰੀ।
ਲੱਤਾਂ ਘੁੱਟ ਦਿੰਦਾ, ਲੈ ਮੈਂ ਲੱਤਾਂ ਘੁੱਟ ਦਿੰਦਾ ਬਾਪੂ ਦੀਆਂ। ਸਿਰ ਵੀ ਘੁੱਟਾਂ ਥੋੜ੍ਹਾ ਜਿਹਾ?
ਚੋਰੀ ਆ ਗਈ।
ਕਮਜ਼ੋਰੀ ਆ ਗਈ ਤਾਂ ਹੀ ਕਹਿੰਦਾ ਤੂੰ ਸਮੋਸੇ ਸਮਾਸੇ ਨਾ ਖਾ, ਹਟਦਾ ਨਹੀਂ ਤੂੰ ਖਾਣਾ ਸਮੋਸੇ।
ਟੁਰਿਆ ਨਹੀਂ।
ਵਧੀਆ ਤਾਕਤ ਵਾਲੀਆਂ ਚੀਜ਼ਾਂ ਖਾਣੀਆਂ ਵਾ ਬਾਪੂ, ਠੀਕ ਆ? ਹੈਂ ਬਾਪੂ, ਡਰ ਗਿਆ ਸੀ ਤੂੰ ਉਹਨਾਂ ਨੂੰ ਦੇਖ ਕੇ?
ਡਰ ਗਿਆ ਸੀ।
ਤੈਨੂੰ ਕੀ ਲੱਗਿਆ ਵੀ ਉਹ ਲੈ ਕੇ ਜਾਣਗੇ ਤੈਨੂੰ ਵਾਪਸ? ਨਹੀਂ ਬਾਪੂ, ਕੋਈ ਨਹੀਂ ਲਿਆ, ਐ ਕਿਵੇਂ ਲੈ ਜਾਣਗੇ? ਹੈਂ, ਮੁਖਤਿਆਰ ਵਾਲੀ ਘੜੀ ਤੂੰ ਮੈਨੂੰ ਦੇ ਰਿਹਾ ਵਾਂ, ਤੇ ਕੱਲ ਨੂੰ ਜੇ ਉਹਨਾਂ ਨੇ ਆ ਕੇ ਪੁੱਛਿਆ ਵੀ ਸਾਡੀ ਘੜੀ ਕਿੱਥੇ, ਮੁਖਤਿਆਰ ਦੀ ਘਰ ਵਾਲੀ ਨੇ ਤੈਨੂੰ ਕਿਹਾ ਕਿ ਫੇਰ ਤੂੰ ਕੀ ਕਹੇਂਗਾ ਉਹਨੂੰ?
ਨਮਸਤੇ।
ਠੀਕ ਹੈ ਤੂੰ?
ਠੀਕ ਹੈ।
ਨਮਸਤੇ, ਨਮਸਤੇ ਰਾਜੇ, ਠੀਕ ਹੈ ਨਾ?
ਠੀਕ ਹੈ। ਗੇੜਾ ਮਾਰ ਕੇ, ਗੇੜਾ ਮਾਰ ਆਓ, ਗੇੜਾ ਮਾਰ ਕੇ ਆਓ।
ਠੀਕ ਆ ਮਾਂ, ਜ਼ਰੂਰ ਹੋ ਕੇ ਜਾਇਓ, ਮਿਸ ਕਰ ਰਿਹਾ ਤੁਹਾਨੂੰ ਇਹ। ਕਹਿੰਦਾ ਬੜੀ ਮੰਦਾ ਕਿੱਥੇ, ਬੜੀ ਮੰਦਾ ਨਹੀਂ ਆਈ। ਸਰਪੰਚ ਬਾਪੂ ਗੋਪਾਲ ਸਿੰਘ ਦੀਪਕ ਹਸਪਤਾਲ ਦੇ ਵਿੱਚ ਇਲਾਜ ਚੱਲਦਾ ਬਾਪੂ ਦਾ, ਦਾਖਲ ਨੇ। ਜਿੱਦਣ ਮੁਖਤਿਆਰ ਚੱਕੀ ਵਾਲਾ ਇਹਨੂੰ ਮਿਲ ਕੇ ਗਿਆ ਬਾਪੂ ਨੂੰ, ਜਿਹਨੇ ਨੂੰ ਬਿਆਲੀ ਸਾਲ ਗੁਲਾਮ ਬਣਾ ਕੇ ਰੱਖਿਆ, ਉਸੇ ਦਿਨ ਦਾ ਹੀ ਬਾਪੂ ਦਾਖਲ ਆ। ਉਦਣ ਹੀ ਸ਼ਾਮ ਨੂੰ ਬਾਪੂ ਨੂੰ ਦਾਖਲ ਕਰਾਤਾ ਸੀ ਹਸਪਤਾਲ। ਅਸੀਂ ਭਾਗਾਂ ਵਾਲੇ ਆ ਵੀ ਜਿਹੜਾ waheguru ਸੱਚੇ ਪਾਤਸ਼ਾਹ ਨੇ ਸਾਨੂੰ ਬਾਪੂ ਗੋਪਾਲ ਵਰਗੇ ਲੋਕਾਂ ਨੂੰ ਬਾਪੂ ਕਹਿਣ ਦਾ ਹੱਕ ਦਿੱਤਾ। ਆਹ ਤੇਰੇ ਸਿਰ 'ਤੇ ਹਜੇ ਵਾਲ ਨਹੀਂ ਆਏ, ਇੱਥੇ ਦੇਖ ਲਾ, ਇੱਥੇ ਇੱਥੇ ਕੜਾਈ ਨਾ ਚੱਕਦਾ ਸੀ ਗੰਜਾ।
ਇਹ ਕੰਮ ਕਰਾਇਆ ਉਹਨੇ ਬਿਆਲੀ ਸਾਲ।
ਬੜਾ ਕੰਮ ਕਰਾਇਆ ਉਹਨੇ ਬਿਆਲੀ ਸਾਲ। ਸਰਪੰਚਾ ਕਿਵੇਂ ਆ? ਆ ਮੇਰਾ ਬਾਪੂ ਸਿਰ ਬੜਾ ਪੀੜ ਹੁੰਦਾ।
ਮੇਰਾ ਸਿਰ ਬੜਾ ਪੀੜ ਹੋਤਾ ਹੈ।
ਜੱਫੀ ਪਾ ਲਾ ਘੁੱਟ ਕੇ, ਜੱਫੀ ਦਾ ਪਾ ਲਾ ਘੁੱਟ ਕੇ, ਜੱਫੀ ਦਾ ਪਾ ਲਾ।
ਨਹੀਂ, ਲੱਤਾਂ ਲੱਤਾਂ ਕੁੱਟਦੇ, ਲੱਤਾਂ ਕੁੱਟਦੇ ਮੇਰੀ।
ਲੱਤਾਂ ਘੁੱਟ ਦਿੰਦਾ, ਸਿਰ ਤੇ ਹੱਥ ਰੱਖ ਦੇ।
ਲੱਤਾਂ ਲੱਤਾਂ ਕੁੱਟਦੇ।
ਲੱਤਾਂ ਘੁੱਟਦਾ, ਲੱਤਾਂ ਘੁੱਟਦਾ ਸੀ। ਹੋਰ ਬਾਪੂ, ਸਿਰ ਪੀੜ ਹੁੰਦਾ ਤੇਰਾ?
करता है ਇੱਥੋਂ ਕਰਕੇ ਆਤੇ ਬਾਰਾਂ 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 ਬਾਰਾਂ
ਕਿੱਥੋਂ? ਹੂੰ, ਸਿਰ ਕਾਹਤੋਂ ਪੀੜ ਹੁੰਦਾ ਤੇਰਾ? ਹੈਂ, ਭਾਰਾ ਭਾਰਾ ਰਹਿੰਦਾ? ਹੂੰ ਹੂੰ ਲੈ ਮੈਂ ਲੱਤਾਂ ਘੁੱਟ ਦਿੰਦਾ ਬਾਪੂ ਦੀਆਂ। ਸਿਰ ਵੀ ਘੁੱਟਾ ਥੋੜ੍ਹਾ ਜਿਹਾ?
ਢਿੱਲਾ ਕਰਦੇ ਮਾੜਾ।
ਢਿੱਲਾ ਕਰ ਦੁਪੱਟਾ।
ਲੈ ਖੋਲ ਕੇ ਮੈਂ ਦੁਬਾਰਾ ਬੰਨ ਦਿੰਦਾ, ਢਿੱਲਾ ਕਰਕੇ ਛੱਡੀ।
ਉਹ ਬਿੰਦਰ ਨੇ ਕੱਸ ਕੇ ਬੰਨ੍ਹਿਆ ਸੀ।
ਬਿੰਦਰ ਨੇ ਕੱਸ ਕੇ ਬੰਨਤਾ ਸੀ।
ਹਮ,
ਹਾਂ, ਸਿਰ ਨੂੰ ਹਵਾ ਲਵਾਈ ਹੈ ਤੂੰ?
ਨਹੀਂ ਨਹੀਂ, बाल टिंकू ने बाहे थे, आज बाहे थे, तेल नहीं लाया था उन्हें।
ਬਾਲ ਕਿਹਨੇ ਵਾਹੇ ਸੀ? ਕਦੋਂ? ਅੱਜ ਵਾਹੇ ਸੀ? ਤੇਲ ਵੀ ਲਾਇਆ ਸੀ?
नहीं लाया।
ਨਹੀਂ ਲਾਇਆ? ਲਾਇਆ ਸੀ?
नहीं नहीं लाया तेल।
ਨਹੀਂ ਲਾਇਆ। ਤੇਲ ਮੰਗਾ ਕੇ ਲਾ ਦਿੰਦੇ ਆਪਾਂ, ਉਹ ਪਿਆ ਹੀ ਹੈ ਤੇਲ ਤਾਂ। ਹੋਰ ਬਾਪੂ ਕਿਵੇਂ ਆ ਫਿਰ? ਮੈਂ ਤੈਨੂੰ ਕਿਹਾ ਸੀ ਨਾ ਵੀ ਸ਼ਾਮ ਨੂੰ ਮਿਲਣ ਆਉਂਗਾ ਮੈਂ ਤੈਨੂੰ, ਆ ਗਿਆ ਨਾ ਫਿਰ ਮੈਂ?
क्या किधर गया?
ਹੈਂ, ਮੈਂ ਤਿਆਰ ਤੂੰ ਛੱਡ, ਤੂੰ ਯਾਦ ਕਰਦਾ ਬਹੁਤ ਹਜੇ ਵੀ ਤੂੰ। ਹੈਂ, ਇੱਥੇ ਰੱਖ ਪਿਆ।
आया नहीं फिर।
ਨਹੀਂ ਆਇਆ ਨਹੀਂ ਫਿਰ।
तू
ਆ ਤੇਰੇ ਸਿਰ 'ਚ ਹਜੇ ਬਾਲ ਨਹੀਂ ਆਏ, ਇੱਥੇ ਦੇਖ ਲਾ, ਜਿੱਥੇ ਜਿੱਥੇ ਕੜਾਈਏ ਨਾ ਚੱਕਦਾ ਸੀ, ਹੈਨਾ? ਗੰਜਾ ਬੜਾ ਕੰਮ ਕਰਾਇਆ ਉਹਨੇ ਬਿਆਲੀ ਸਾਲ।
बड़े काम कराया उन्हें बयालीस साल।
ਕੋਈ ਨਾ, ਉਹ ਤੋਂ ਲਵਾਂਗੇ ਬਦਲੇ ਫਿਰ ਆਪਾਂ। ਹੂੰ
तू नहीं जाता तो उन्हें मार देना सी।
ਨਾ ਐ ਕਿਵੇਂ ਮਾਰ ਦਿੰਦਾ ਸਾਡੇ ਬਾਪੂ ਨੂੰ?
नहीं, तू नहीं जाता तो मार देना सी।
ਐ ਕਿਵੇਂ ਮਾਰ ਦਿੰਦਾ?
किरपान रखी थी उन्हें,
ਅੱਛਾ,
टिक्की करके रखी थी।
ਤੇ ਕੀ ਕਰਕੇ ਰੱਖੀ ਸੀ?
हाँ, खुरक होती है।
ਖੁਰਕ ਹੁੰਦੀ, ਹਟਾ ਦਿੰਦੇ ਆ। ਤੇਲ ਲਾਤਾ ਹੁਣ ਆਪਾਂ, ਸਾਰੀ ਖੁਰਕ ਹਟ ਜਾਣੀ ਆ।
मंदा ਕਦੋਂ ਆਏਗੀ ਫਿਰ?
ਮੰਦਾ ਆਊਗੀ, ਕਹਿੰਦੀ ਸੀ ਮੈਂ ਹੁਣ ਦੀਵਾਲੀ ਤੇ ਆਉਂਗੀ, ਮੰਦਾ ਕਹਿੰਦੀ ਸੀ।
ਜਾਣਾ ਕਦੋਂ ਹੈ ਫਿਰ?
ਦੀਵਾਲੀ ਤੋਂ ਬਾਅਦ ਫਿਰ ਜਦੋਂ ਮੰਦਾ ਆਊਗੀ ਆਪਾਂ ਉਦੋਂ ਬਾਅਦ ਚ ਚੱਲਾਂਗੇ, ਜਹਾਜ਼ ਤੇ ਚੱਲਾਂਗੇ ਆਪਾਂ, ਜਹਾਜ਼ ਤੇ।
ਚਲੇਂਗੇ जहाँ ਤੇ हेलीकॉप्टर ਤੇ।
ਹੂੰ ਹੈਲੀਕਾਪਟਰ ਤੇ ਨਹੀਂ, ਦੂਜਾ ਜਿਹੜਾ ਜਹਾਜ਼ ਹੁੰਦਾ ਵੱਡਾ।
हेलीकॉप्टर ते उधर तो पक्खा चलता रहता वो।
ਹਾਂ, ਉਹਦੇ 'ਚ ਨਹੀਂ ਜਾਣਾ ਆਪਾਂ, ਉਹ ਤਾਂ ਡਰ ਲੱਗਦਾ, ਪੱਖਾ ਚੱਲਦਾ ਉੱਪਰ, ਜੇ ਪੱਖਾ ਟੁੱਟ ਗਿਆ ਫੇਰ?
पक्खा तो नहीं टूटता, पक्का रहता वो तो खूब।
ਪੱਕਾ ਹੁੰਦਾ, ਪਰ ਆਪਾਂ ਨਹੀਂ ਜਾਣਾ ਹੈਲੀਕਾਪਟਰ, ਹਵਾ ਪਤਾ ਕਿੰਨੀ ਚੱਲਦੀ ਹੈ ਪੱਖੇ ਦੇ ਨਾਲ, ਜੇ ਆਪਾਂ ਉੱਡ ਗਏ ਫੇਰ?
हाँ, पक्का। मैं बचा लूंगा फिर, मेरे को ताकत है।
ਤੇਰੇ 'ਚ ਤਾਕਤ ਹੈਗੀ ਇੰਨੀ, ਤੂੰ ਮੈਨੂੰ ਬਚਾ ਲੇਗਾ? ਛੁੱਟੀ ਜਦੋਂ ਤੂੰ ਦੱਸ ਕਹੇਂਗਾ ਵੀ ਮੈਂ ਠੀਕ ਹਾਂ, ਉਦੋਂ ਛੁੱਟੀ ਲਵਾਂਗੇ। ਦੱਸ ਹੁਣ ਤੂੰ ਠੀਕ ਆ ਕਿ ਨਹੀਂ, ਇਹ ਦੱਸ।
मैं तो मैडम तो देती नहीं छुट्टी, ना इतने रो ना इतने रोटी देते।
ਮੈਡਮ ਕੀ ਕਹਿੰਦੀ? ਵਧੀਆ, ਰੋਟੀ ਤੋਂ ਬਿਨਾਂ ਲੋਟ ਆਉਣਾ ਤੂੰ।
बढ़िया की है।
ਹਾਂ, ਤੂੰ ਉੱਥੇ ਜਾ ਕੇ ਖਾਂਦਾ ਸੀ ਬਿਸਕੁਟ, ਕਿਤੇ ਪਕੌੜੇ, ਕਿਤੇ ਪਕੌੜੀਆਂ, ਤਾਂ ਹੀ ਬਿਮਾਰ ਹੋਇਆ। ਡਾਕਟਰ ਨੇ ਤੈਨੂੰ ਕਿਹਾ ਸੀ ਚਾਹ ਨਹੀਂ ਪੀਣੀ, ਪਰ ਤੂੰ ਨਹੀਂ ਹਟਿਆ। ਹੂੰ
ਡਾਕਟਰ ਨੇ ਹਟੇ
ਹੁਣ ਇੱਥੇ ਲੋਟ ਆ।
ਇੱਥੇ ਤੇ ਲੋਟ ਹੈ।
ਹਾਂ, ਤੈਨੂੰ ਮੈਂ ਕਿਹਾ ਸੀ ਨਾ ਬਾਪੂ ਬਿਸਕੁਟ ਨਾ ਖਾ, ਡਾਕਟਰ ਨੇ ਮਨਾ ਕੀਤਾ ਤੈਨੂੰ।
ਦੀਵਾਲੀ ਤੇ ਤਾਂ ਖਾਣਾ ਪੀਣਾ ਹੈ,
ਹੂੰ ਦੀਵਾਲੀ ਤੇ ਕਾਹਤੋਂ ਖਾਣਾ ਪੈਣਾ?
ਦੀਵਾਲੀ ਤੇ ਤਾਂ ਖਾਣਾ ਪੀਣਾ ਹੈ। ਗੁਲਾਬ ਜਾਮੁਨ, ਬਰਫੀ,
ਗੁਲਾਬ ਜਾਮਣ ਕੋਈ ਨਹੀਂ ਖਾਣੀ ਹੁਣ, ਤੂੰ ਬਿਮਾਰ ਹੋ ਜਾਂਦਾ, ਇਹੋ ਜਿਹਾ ਕੁਝ ਨਹੀਂ ਖਾਣਾ ਆਪਾਂ ਜਮਾਂ ਹੀ
ਕੁਛ ਨਹੀਂ ਖਾਣਾ।
ਨਾ। ਆਪਾਂ ਖਾਣੀ ਸਿੰਪਲ ਚੀਜ਼ਾਂ, ਖਿਚੜੀ, ਦਲੀਆ, ਹਨਾ, ਏਦਾਂ ਸੱਤੂ।
अरे वो इधर भेज दे फिर।
ਨਹੀਂ ਨਹੀਂ, ਉੱਥੇ ਹੀ ਆਈ ਜਾਣਾ ਹੁਣ, ਤੈਨੂੰ ਛੁੱਟੀ ਮਿਲ ਜਾਣੀ ਬਸ।
ਕਦੋਂ ਮਿਲੇਗੀ?
ਮੈਂ ਥੋੜ੍ਹੇ ਦਿਨਾਂ ਤੱਕ ਛੁੱਟੀ ਡਾਕਟਰ ਕਹਿੰਦਾ ਦੇ ਦੇਣੀ, ਇੱਕ ਦੋ ਦਿਨਾਂ ਤੱਕ ਮੈਨੂੰ ਕਹਿੰਦੇ ਛੁੱਟੀ। ਅੱਜ ਹੀ ਲੈ ਚੱਲੀਏ ਘਰੇ ਤੈਨੂੰ?
ਇੱਕ ਦੇਖ ਲਓ।
ਦੇਖ ਲੈ, ਅੱਜ ਅੱਜ ਛੁੱਟੀ ਲੈ ਲਈਏ। ਤੇਰਾ ਇੱਥੇ ਜੀ ਲੱਗਿਆ ਹੋਇਆ ਹੈ ਨਾ?
ਇਹ तो लगता है।
ਨਹੀਂ ਨਹੀਂ, ਆਹ ਆਹ ਚੀਜ਼ ਬਾਪਾ ਖੱਲੀ ਬਣੀ ਪਈ ਆ ਰਿਹਾ ਬਸ।
कमजोरी आ गई है।
ਕਮਜ਼ੋਰੀ ਆ ਗਈ ਤਾਂ ਹੀ ਕਹਿਣਾ ਤੂੰ ਸਮੋਸੇ ਸਮਾਸੇ ਨਾ ਖਾ, ਹਟਦਾ ਨਹੀਂ ਤੂੰ ਖਾਣੋਂ ਸਮੋਸੇ।
तुझे नहीं।
ਵਧੀਆ ਤਾਕਤ ਵਾਲੀਆਂ ਚੀਜ਼ਾਂ ਖਾਣੀਆਂ ਵਾ ਬਾਪੂ, ਠੀਕ ਆ? ਖਾਏਗਾ ਨਾ ਹੁਣ ਜਾ ਕੇ ਉੱਥੇ? ਜਦੋਂ ਤੂੰ ਉੱਥੇ ਆ ਗਿਆ ਨਾ, ਹੁਣ ਉੱਥੇ ਕੋਈ ਬਿਸਕੁਟ ਨਹੀਂ ਖਾਣੇ, ਕੋਈ ਪਕੌੜੇ ਨਹੀਂ ਖਾਣੇ, ਕੋਈ ਕੇਕ ਨਹੀਂ ਖਾਣਾ, ਕੋਈ ਮਿੱਠੇ ਵਾਲੀ ਚੀਜ਼ ਨਹੀਂ ਖਾਣੀ। ਨਹੀਂ ਤਾਂ ਦੇਖ ਲੈ ਫੇਰ ਹੁਣ ਕਿੰਨਾ ਬਿਮਾਰ ਹੋ ਗਿਆ ਤੂੰ, ਹਸਪਤਾਲ ਰਹਿਣਾ ਪਿਆ ਤੈਨੂੰ। ਤੈਨੂੰ ਮੈਂ ਸਮਝਾਇਆ ਸੀ ਨਾ ਪਿਛਲੀ ਵਾਰੀ ਵੀ ਤੂੰ ਕਿੰਨਾ ਉਦੋਂ ਬਿਮਾਰ ਹੋਇਆ ਸੀ, ਜਦੋਂ ਫਿਰ ਤੈਨੂੰ ਸਾਹ ਨਹੀਂ ਆਉਂਦਾ, ਕਿੰਨਾ ਖੰਘ ਆਉਂਦੀ ਹੈ ਫਿਰ ਕਿੰਨੀ ਜ਼ਿਆਦਾ।
अरे भी आती थोड़ी थोड़ी आती कम।
ਹਾਂ, ਫਿਰ ਉਹ ਹਟ ਜੂਗੀ, ਪਰ ਜੇ ਤੂੰ ਦੁਬਾਰਾ ਫੇਰ ਖਾਏਂਗਾ ਕੁਛ ਉਹੋ ਜਿਹੀ ਚੀਜ਼, ਉਹ ਫੇਰ ਆਊਗੀ।
देखना चक्कर बड़े आते।
ਹੂੰ, ਚੱਕਰ ਆਉਣੇ, ਕਮਜ਼ੋਰੀ ਆ ਗਈ ਨਾ ਬਾਪੂ। ਹੈਂ ਬਾਪੂ, ਡਰ ਗਿਆ ਸੀ ਤੂੰ ਉਹਨਾਂ ਨੂੰ ਦੇਖ ਕੇ?
ਕਿਵੇਂ ਮਨ ਚ ਉਹਨਾਂ ਨੂੰ ਕਹਿਣਾ ਨਹੀਂ
डर गया सी।
ਤੈਨੂੰ ਕੀ ਲੱਗਿਆ ਵੀ ਉਹ ਲੈ ਕੇ ਜਾਣਗੇ ਤੈਨੂੰ ਵਾਪਸ?
हाँ, नहीं।
ਨਹੀਂ ਬਾਪੂ, ਕੋਈ ਨਹੀਂ ਲਿਆ, ਐ ਕਿਵੇਂ ਲੈ ਜਾਣਗੇ?
ਐਂ ਕਿਵੇਂ ਲੈ ਕੇ ਜਾਣ ਦੇਣਗੇ ਬਾਪੂ ਤੈਨੂੰ
ਹੈਂ, ਹੁਣ ਆਪਾਂ ਮੁਖਤਿਆਰ
ਕੀ ਚਿਹਰਾ ਸੀ ਉਦੋਂ ਤੇ ਉਹੀ ਚਿਹਰਾ ਤੇਰਾ ਹੁਣ।
ਆਪਾਂ ਮੁਖਤਿਆਰ ਨੂੰ ਵੀ ਇੱਥੇ ਰੱਖ ਲਾਂਗੇ।
इतने नहीं रखना।
ਅੱਛਾ ਲੈ ਬਾਪੂ, ਹੁਣ ਸਿਰ 'ਚ ਨੰਗਾ ਵੀ ਰੱਖ ਲਿਆ ਕਰ ਥੋੜਾ ਜਿਹਾ, ਬਾਲ ਨਹੀਂ ਖਿਲਰਨਗੇ, ਠੀਕ ਆ? ਹੂੰ, ਹੁਣ
ਮੈਨੂੰ ਰਾਤ ਵਾਅਦਾ ਕੀਤਾ ਜੀ, ਮੈਂ ਕਿਹਾ ਕੱਲ ਨੂੰ ਬਾਈ ਨੂੰ ਮਿਲਾ ਦੂੰਗਾ। ਸੱਚੀ ਗੱਲ ਹੋ ਗਈ ਨਾ?
मन मंदा नहीं आई, बड़ी मंदा।
ਮੰਦਾ ਬੜੀ ਨਹੀਂ ਆਈ, ਬੜੀ ਆਊਗੀ ਮੰਦਾ।
तो आएगी कर कराता
ਅਭੀ ਬਾਤ ਕਰਾਤਾ ਹੂੰ ਤੇਰੀ, ਹੁਣੇ ਗੱਲ ਕਰਾਉਣਾ ਤੇਰੀ ਬੜੀ ਮੰਦਾ ਨਾਲ।
अश्विनी।
ਅਸ਼ਵਨੀ ਵੀ ਆਊਗਾ, ਬੜੀ ਮੰਦਾ ਜੇ ਆਊਗੀ ਤਾਂ ਫਿਰ ਅਸ਼ਵਨੀ ਵੀ ਨਾਲ ਹੀ ਆਊਗਾ, ਦੋਨੇ ਜਾਣੇ ਆਉਣਗੇ ਉਹ।
बात कराएगा।
ਹੁਣੇ ਕਰਾਉਣਾ ਬਾਤ ਤੇਰੀ। ਇਸ ਵਾਰ ਤਾਂ ਬੜੀ ਮੰਦਾ ਨੇ ਰੱਖੜੀ ਬੰਨੀ, ਛੋਟੀ ਮੰਦਾ ਤਾਂ ਆਈ ਨਹੀਂ ਸੀ ਰੱਖੜੀਆਂ ਤੇ।
तो आई नहीं।
ਬੜੀ ਮੰਦਾ ਨੇ ਫਿਰ ਬੰਨਤੀਆਂ ਸੀ ਹਨਾ, ਬੜੀ ਮੰਦਾ ਨੇ ਚਿੱਠੀ 'ਚ ਭੇਜਤੀਆਂ ਸੀ ਰੱਖੜੀਆਂ ਕਹਿੰਦੇ।
हाँ, उन्हें भतीजे ने बांधती होनी।
ਹਾਂ, ਉਹਨੇ ਭਤੀਜੇ ਨੂੰ ਬੰਨਤੀ ਹੋਣੀ ਆ।
उन्हें तो का, कार ले ली।
ਹੂੰ, ਕਾਰ ਲੈ ਲਈ ਉਹਨੇ, ਅਸ਼ੋਕ ਨੇ ਕਾਰ ਲੈ ਲਈ, ਜੀਜੇ ਨੇ,
हाँ, तो दोनों मुंडे का ब्याह हो गया।
ਦੋਨੋਂ ਮੁੰਡਿਆਂ ਦਾ ਵਿਆਹ ਹੋ ਗਿਆ। ਤੈਨੂੰ ਸਭ ਪਤਾ ਲੱਗ ਜਾਂਦਾ ਬਾਪੂ।
मेरा भी ब्याह है पच्चीस तक मेरा।
ਤੇਰਾ ਵੀ ਵਿਆਹ ਵਾ? ਤੇਰਾ ਵਿਆਹ ਕਦੋਂ ਆ?
तू करेगा तो जो तू पैसे लाएगा पैसे।
ਮੈਂ ਪੈਸੇ ਲਾਉਂਗਾ।
हाँ, मेरा पच्चीस नवंबर का,
ਚਲੋ, ਕਿੰਨੀ ਤਰੀਕ ਕੋ?
पच्चीस तारीख का।
ਪੱਚੀ ਤਰੀਕ ਕੋ।
हम्म, तू करेगा ब्याह मेरा।
ਚੱਲ ਠੀਕ ਆ, ਮੈਂ ਕਰ ਦੂੰ ਤੇਰਾ ਵਿਆਹ, ਠੀਕ ਆ?
ਉਹਨੂੰ ਮੋੜਨੀ ਕਰੀ ਮੋੜਨੀ।
ਆ ਬੰਨ ਲਾ,
ਵੰਡ ਫਿਰ।
ਇਹ ਬੰਨ ਲੈ।
ਆਹ ਬੜੀ ਵਧੀਆ ਰੱਖੀ ਹੋਈ ਇਹਨੇ ਲਿਆਂਦੀ, ਇਹ ਤਾਂ ਲਾਉਂਦਾ ਹੀ ਨਹੀਂ ਉਹਨੂੰ ਤਾਂ।
ਆ ਉਹਨੂੰ ਮੋੜ।
खाना खा बेटा, ये तो बुढ़िया वाली घड़ी देते
ਓਏ ਕੁੜੀਆਂ ਵਾਲੀ ਨਹੀਂ ਹੈਗੀ ਇਹ, ਕੁੜੀਆਂ ਵਾਲੀ ਘੜੀ, ਇਹ ਮੁੰਡਿਆਂ ਵਾਲੀ ਘੜੀ ਹੈ ਬਾਪੂ, ਕੁੜੀਆਂ ਵਾਲੀ ਘੜੀ ਲੈ ਹੈ।
हम्म, हाँ, ये घड़ी तो बहुत हो रही है।
ਹਾਂ, ਐਂ ਕਰ ਹੱਥ। ਇੱਕ ਇਹੋ ਜਿਹੀ ਘੜੀ ਮੈਂ ਤੈਨੂੰ ਪਹਿਲਾਂ ਦਿੱਤੀ ਸੀ, ਉਹ ਕਿੱਥੇ ਗਈ?
ਕਿਹੜੀ ਪਹਿਲੇ ਦੀ?
ਜਿਹਦੇ ਵਿੱਚ ਇਦਾਂ ਪਲਾਸਟਿਕ ਦੀ ਹੋਈ ਸੀਗੀ, ਔਰੇਂਜ ਦੇ ਬਟਨ ਸੀਗਾ, ਨੰਬਰ ਸੀਗੇ, ਅੱਖਰ ਸੀ ਉਹਦੇ ਔਰੇਂਜ ਕਲਰ ਦੇ।
ਕਿੰਨਾ ਟਾਈਮ ਹੋ ਗਿਆ?
ਦੇਖ, ਇਹ 'ਚ ਡੇਟ ਵੀ ਦਿਖਦਾ, ਮਹੀਨਾ ਵੀ ਦਿਖਦਾ ਵਾ।
ਤਾਰੀਖ ਕਿੰਨੀ ਅੱਜ?
ਅੱਜ ਤਰੀਕ ਲਿਖੀ ਹੋਈ ਹੈ ਇਹਦੇ ਵਿੱਚ, ਪੜ੍ਹ ਦੇਖ
ਤਾਰੀਖ ਹੈ
ਕੱਲ ਤਾਂ ਇਹ ਦੱਸਦਾ ਜੀ, ਕਹਿੰਦੇ ਪੌਣੇ ਦਸ ਹੋ ਗਏ ਕਹਿੰਦੇ ਰਾਤ।
ਕਿੰਨੀ ਤਰੀਕ ਲਿਖੀ ਆ।
ਬਾਰਾਂ ਤਾਰੀਖ ਹੈ ਅੱਜ।
ਤਰੀਕ ਇਹਦੇ ਵਿੱਚ ਲਿਖੀ ਹੋਈ, ਦੇਖ ਕਿੰਨੀ ਆ, ਦੇ ਇੱਥੇ ਲਿਖ ਆ ਦੇ।
ਬਾਰਾਂ ਤਾਰੀਖ ਹੈ।
ਨਹੀਂ ਨਹੀਂ, ਧਿਆਨ ਨਾਲ ਦੇਖ ਕੀ ਲਿਖਿਆ ਹੋਇਆ।
ਅੱਠ ਤਾਰੀਖ ਹੈ।
ਅੱਠ ਲਿਖੀ ਆ, ਹਾਂ, ਅੱਠ ਸਤੰਬਰ,
ਸਤੰਬਰ। ਅਕਤੂਬਰ ਚ ਦੱਸੂਗਾ।
ਅਕਤੂਬਰ ਗਾਂਹ ਚੜ੍ਹ ਦੇਣਾ ਮਹੀਨਾ ਆ। ਪਾ ਲਵਾਂ ਮੈਂ ਹੁਣ?
ਆਣਾ ਫਿਰ।
ਮੰਗਣ ਨਾ ਜੀ ਆਦੀ ਉਹਨਾਂ ਦੀ ਘੜੀ ਮੁਖਤਿਆਰ ਵਾਲੀ ਘੜੀ ਮੁੜ ਕੇ ਉਹਨਾਂ
ਹੁਣ ਮੁਖਤਿਆਰ ਵਾਲੀ ਘੜੀ ਤੂੰ ਮੈਨੂੰ ਦੇ ਰਿਹਾ ਵਾਂ, ਤੇ ਕੱਲ ਨੂੰ ਜੇ ਉਹਨਾਂ ਨੇ ਆ ਕੇ ਪੁੱਛਿਆ ਵੀ ਸਾਡੀ ਘੜੀ ਕਿੱਥੇ, ਮੁਖਤਿਆਰ ਦੀ ਘਰ ਵਾਲੀ ਨੇ ਤੈਨੂੰ ਕਿਹਾ ਆ ਕੇ, ਫੇਰ ਤੂੰ ਕੀ ਕਹੇਂਗਾ ਉਹਨੂੰ?
ਅੱਜ ਦੇ ਦੇ ਦੇ।
ਆ ਮੈਂ ਬੰਨ ਲਈ ਹੁਣ, ਠੀਕ ਆ?
ਠੀਕ ਹੈ।
ਠੀਕ ਆ ਬਾਪੂ।
ਮੈਂ
ਆਉਂਦੇ ਨਹੀਂ ਖਬਰ ਲੈਣ ਤੁਸੀਂ। ਕਹਿੰਦਾ ਵੱਡੀ ਮੰਦਾ ਕਿੱਥੇ ਆ, ਵੱਡੀ ਮੰਦਾ ਨਾਲ ਗੱਲ ਕਰਾਓ।
गोपाल ठीक है? तबीयत
ਗੋਪਾਲ ਕਹਿੰਦਾ ਮੇਰੀ ਵੱਡੀ ਮੰਦਾ ਨਹੀਂ ਆਈ, ਕਹਿੰਦਾ ਵੱਡੀ ਮੰਦਾ ਨਾਲ ਗੱਲ ਕਰਾਓ ਮੇਰੀ।
है ना?
ਆਉਣਾ ਹੈ, ਆਉਣਾ ਨਹੀਂ ਫਿਰ।
ਨਮਸਤੇ ਕਰਦੇ।
ਨਮਸਤੇ।
ठीक है तू?
ਠੀਕ ਹੈ।
नमस्ते नमस्ते राजे, ठीक है ना?
ਠੀਕ ਹੈ। ਗੇੜਾ ਮਾਰ ਕੇ, ਗੇੜਾ ਮਾਰ ਆਓ, ਗੇੜਾ ਮਾਰ ਕੇ ਆਓ।
हाँ, मैं आओ। मैं नहीं, मैं तेरे अंकल को बोला था कल भी कि गेड़ा मारने जाना है, उसको देखने जाना है।
ਗੇੜਾ ਮਾਰ
हम्म,
तो ठीक है अब?
ठीक है। हम तो सिर पीड़ होता है, सिर पीड़ होता है।
ਹੁਣ ਤਾਂ ਮਾਲਿਸ਼ ਕਰਤੀ।
फिर होता है।
हाँ हाँ।
कोई बात नहीं, मैं आके ना ऐसे ऐसे बाम विक्स लगाऊंगी, ठीक हो जाएगा मेरा, ठीक हो जाएगा।
बड़ी मंदा कहती है मैं आके विक्स लगा दूंगी ना, ठीक हो जानी है।
हाँ, मैं जरूर आऊंगी।
ਆ ਕੇ ਜਾਇਓ ਜੀ ਅੱਜ ਜਾਂ ਕੱਲ ਨੂੰ ਆ ਕੇ ਜਾਇਓ ਹਨਾ, ਇੱਕ ਅੱਧੇ ਦਿਨ ਦੇ ਵਿੱਚ ਬਾਪੂ ਕੋਲੇ। ਕੱਲ ਨੂੰ ਜਦੋਂ ਤੁਸੀਂ ਆਉਣਾ ਉਧਰ ਮੰਗਲਵਾਰ ਆ, ਸਵੇਰੇ ਸਾਰੇ ਇੱਧਰ ਦੀ ਹੋ ਜਿਓ।
ਨਹੀਂ, ਅੱਜ ਸ਼ਾਮ ਨੂੰ ਆਣਾ। ਮੈਂ ਮੈਂ ਇਹਨਾਂ ਨੂੰ ਕੱਲ ਵੀ ਕਿਹਾ ਸੀਗਾ, ਤਾਂ ਥੋੜੇ ਬਿਜ਼ੀ ਚੱਲਦੇ ਪਿਆ ਹੈ, ਤੇ ਪੁੱਤ ਮੈਂ ਆਉ- ਆਣਾ ਆਣਾ ਜ਼ਰੂਰ ਮੈਂ।
ਠੀਕ ਆ ਮਾਂ, ਜ਼ਰੂਰ ਹੋ ਕੇ ਜਾਇਓ, ਮਿਸ ਕਰ ਰਿਹਾ ਤੁਹਾਨੂੰ ਇਹ। ਕਹਿੰਦਾ ਬੜੀ ਮੰਦਾ ਕਿੱਥੇ, ਬੜੀ ਮੰਦਾ ਨਹੀਂ ਆਈ।
ठीक है।
ਯਾਦ ਕਰਦਾ ਜੀ,
ਮੈਂ ਪਰਸੋਂ ਵੀ ਕਿਹਾ ਸੀਗਾ, ਪਰ ਥੋੜਾ ਟਾਈਮ ਨਹੀਂ ਲੱਗਦਾ ਪਿਆ।
ਆਪ ਵੀ ਯਾਦ ਕਰਦੇ।
ਤੇ ਇਹਨੂੰ ਖਾਣ ਨੂੰ ਨਾ ਲੈ ਕੇ ਆਇਓ ਕੁਛ ਵੀ, ਐ ਨਾ ਹੋਵੇ ਵੀ ਖਾਣ ਨੂੰ ਇੱਥੋਂ ਲਿਆ ਕੇ ਘਰੋਂ ਤੁਸੀਂ ਦੇਵੋ ਇਹਨੂੰ ਕੁਛ, ਵੀ ਮੇਰਾ ਜੀ ਕਰਦਾ ਸੀ ਇਹਨੂੰ ਦਹੀਂ ਭੱਲੇ ਖਵਾ ਦੇਵੋ।
ਰੋਟੀ ਲਿਆ ਦੇ ਫਿਰ।
ਰੋਟੀ ਲਿਆ ਸੀ ਫਿਰ।
ਮੈਨੂੰ ਪਤਾ ਰਾਜੇ, ਮੈਂ ਗੋਪਾਲ ਨੂੰ ਪੁੱਛਿਆ ਸੀਗਾ, ਕਹਿੰਦਾ ਬੜਾ ਪਰਹੇਜ਼ ਤੇ ਚੱਲਦਾ ਪਿਆ ਉਹ।
ਕੀ ਖਾਣਾ ਦੱਸ ਦੇ।
ਰੋਟੀ ਖਾਣੀ।
ਕਹਿੰਦਾ ਕਹਿੰਦਾ ਰੋਟੀ ਖਾਣੀ, ਕਹਿੰਦਾ ਰੋਟੀ ਖਾਣੀ ਆ, ਫੁਲਕਾ।
ਗੋਪਾਲ, ਕਿਆ ਖਾਣਾ ਹੈ ਤੂੰ? ਸਿੰਪਲ ਕੁਝ। waheguru.
ਸਰਪੰਚ ਬਾਪੂ ਗੋਪਾਲ ਸਿੰਘ ਦੀਪਕ ਹਸਪਤਾਲ ਦੇ ਵਿੱਚ ਇਲਾਜ ਚੱਲਦਾ ਬਾਪੂ ਦਾ, ਦਾਖਲ ਨੇ। ਜਿੱਦਣ ਮੁਖਤਿਆਰ ਚੱਕੀ ਵਾਲਾ ਇਹਨੂੰ ਮਿਲ ਕੇ ਗਿਆ ਬਾਪੂ ਨੂੰ, ਜਿਹਨੇ ਨੂੰ ਬਿਆਲੀ ਸਾਲ ਗੁਲਾਮ ਬਣਾ ਕੇ ਰੱਖਿਆ, ਉਸੇ ਦਿਨ ਦਾ ਹੀ ਬਾਪੂ ਦਾਖਲ ਆ। ਉਦਣ ਹੀ ਸ਼ਾਮ ਨੂੰ ਬਾਪੂ ਨੂੰ ਦਾਖਲ ਕਰਾਤਾ ਸੀ ਹਸਪੀਟਲ 'ਚ। ਤੇ ਬਾਪੂ ਦੀ ਸਿਹਤ ਹੁਣ ਬਹੁਤ ਠੀਕ ਆ, ਤੰਦਰੁਸਤ ਆ। ਇੱਕ ਤਾਂ ਉਹਨੂੰ ਮਿਲ ਕੇ ਵੀ ਬਾਪੂ ਨੂੰ ਕੋਈ ਬਾਹਲਾ ਚੰਗਾ ਨਹੀਂ ਲੱਗਿਆ, ਤੇ ਅੱਜ ਬਾਪੂ ਨੇ ਉਹ ਘੜੀ ਵੀ ਜਿਹੜੀ ਮੁਖਤਿਆਰ ਦੇ ਕੇ ਗਿਆ ਸੀ, ਲਾਹ ਕੇ ਮੇਰੇ ਗੁੱਟ ਤੇ ਬੰਨ੍ਹਤੀ ਆ। ਕਹਿੰਦਾ ਮੈਂ ਨਹੀਂ ਬੰਨ੍ਹਣੀ, ਤੇ ਮੇਰੇ ਵਾਲੀ ਘੜੀ ਲੈ ਬਾਪੂ ਦੇ ਬੰਨ੍ਹਤੀ ਆ। ਤੇ ਬਾਪੂ ਗੋਪਾਲ ਸਿੰਘ ਸਰਪੰਚ ਸਾਹਿਬ ਵਾਸਤੇ, ਸਾਡੇ ਵਾਸਤੇ ਅਰਦਾਸ ਕਰਿਓ, waheguru ਸੱਚੇ ਪਾਤਸ਼ਾਹ ਤੰਦਰੁਸਤੀਆਂ ਬਖਸ਼ਣ, ਚੜ੍ਹਦੀ ਕਲਾ ਬਖਸ਼ਣ ਬਾਪੂ ਨੂੰ। ਤੇ ਹੁਣ ਬਾਪੂ ਦੀ ਠੀਕ ਆ। ਪਹਿਲਾਂ ਹਾਰਟ ਦਾ ਥੋੜ੍ਹਾ ਟਰਬਲ ਸੀਗਾ ਤੇ ਹਾਰਟ ਦੀ ਵੀ ਆਈ ਸੀ ਯੂ 'ਚ ਰਹੇ ਇੱਥੇ ਦੀਪਕ ਦੇ ਵਿੱਚ, ਉਹ ਵੀ ਠੀਕ ਆ ਹੁਣ ਬਿਲਕੁਲ। ਤੇ ਬਸ ਖੰਘ ਜਿਹੜੀ ਸੁੱਕੀ ਆਉਂਦੀ ਹੈ ਬਾਪੂ ਜੀ ਨੂੰ। ਪਹਿਲਾਂ ਤਾਂ ਕਹਿੰਦੇ ਸੀ ਬਾਲ ਦੇ ਕੋਈ ਬਾਲ ਦੇ ਵਿੱਚ ਕੋਈ ਪ੍ਰੋਬਲਮ ਆ, ਪਰ ਉਹਦੇ ਵੀ ਸਾਰੇ ਟੈਸਟ ਹੋ ਗਏ ਆ, ਉਹ ਵੀ ਨੋਰਮਲ ਆਈ ਆ। ਤੇ ਹੁਣ ਬਹੁਤ ਫਰਕ ਆ ਪਹਿਲਾਂ ਨਾਲੋਂ। ਬਸ ਇੱਕ ਦੋ ਦਿਨਾਂ ਦੇ ਵਿੱਚ ਛੁੱਟੀ ਮਿਲ ਜੂਗੀ ਸਰਪੰਚ ਸਾਹਿਬ ਨੂੰ। ਤੇ ਬਾਪੂ ਇੱਥੇ ਹਸਪਤਾਲ ਦੇ ਵਿੱਚ ਪਿਆ, ਰੇਡੀਓ ਇੱਥੇ ਵੀ ਸੁਣੀ ਜਾਂਦਾ ਰਹਿੰਦਾ, ਛੱਡਦਾ ਨਹੀਂ ਰੇਡੀਓ। ਆਹ ਨਵਾਂ ਰੇਡੀਓ ਬਾਪੂ ਦਾ ਆਇਆ ਹੋਇਆ ਵਾ, ਰੱਖੜੀਆਂ ਰੇਡੀਓ ਦੇ ਬੰਨੀਆਂ ਹੋਈਆਂ ਗਾ।
ਰੱਖੜੀ ਪੈਂਦੀ ਹੈ।
ਤੇ ਐਸੀਆਂ ਰੱਬੀ ਰੂਹਾਂ ਦੀ ਸੇਵਾ ਸੱਚੇ ਪਾਤਸ਼ਾਹ waheguru ਨੇ ਸਾਨੂੰ ਬਖਸ਼ੀ ਆ। ਅਸੀਂ ਭਾਗਾਂ ਵਾਲੇ ਹਾਂ ਵੀ ਜਿਹੜਾ waheguru ਸੱਚੇ ਪਾਤਸ਼ਾਹ ਨੇ ਸਾਨੂੰ ਬਾਪੂ ਗੋਪਾਲ ਵਰਗੇ ਲੋਕਾਂ ਨੂੰ ਬਾਪੂ ਕਹਿਣ ਦਾ ਹੱਕ ਦਿੱਤਾ, ਕਿਉਂਕਿ ਅਸੀਂ ਇਹਨਾਂ ਦੇ ਪੁੱਤ ਬਣ ਸਕੀਏ, ਸੱਚੇ ਪਾਤਸ਼ਾਹ ਸਾਨੂੰ ਹਿੰਮਤ ਬਖਸ਼ਣ। ਬਾਪੂ ਜੀ ਨੇ ਸਾਨੂੰ ਆਪਣੇ ਬਾਪ ਵਾਲੇ ਸਾਰੀਆਂ ਅਸੀਸਾਂ ਦੁਆਵਾਂ ਦੇਈ ਜਾਂਦੇ ਰਹਿੰਦੇ ਸਾਨੂੰ ਇਹ। ਤੇ ਬਾਪੂ ਗੋਪਾਲ ਆਪਣੇ ਪਰਿਵਾਰ ਨੂੰ ਮਿਲਣਾ ਚਾਹੁੰਦਾ, ਇਹਦੀ ਭੈਣ, ਇਹਦੇ ਜੀਜਾ ਜੀ ਬਹੁਤ ਟਾਈਮ ਹੋ ਗਿਆ ਹੁਣ ਮਿਲ ਕੇ ਨਹੀਂ ਗਏ, ਦੋ ਢਾਈ ਤਿੰਨ ਸਾਲ ਹੀ ਹੋ ਗਿਆ ਕੋਈ ਆਇਆ ਨਹੀਂ। ਤੇ ਉਹਨਾਂ ਨੂੰ ਵੀ ਬੇਨਤੀ ਹੈ ਭਾਈ ਤੁਸੀਂ ਸਾਡੀਆਂ ਵੀਡੀਓ ਤਾਂ ਦੇਖਦੇ ਹੀ ਹੋ, ਤੇ ਜ਼ਰੂਰ ਆ ਕੇ ਮਿਲ ਕੇ ਜਾਓ ਬਾਪੂ ਨੂੰ। ਮਿਲੇ ਗਿਲੇ ਹੀ ਆ, ਹੋਰ ਇਹਨੇ ਕੁਛ ਨਹੀਂ ਮੰਗਦਾ। ਇਹ ਨਹੀਂ ਕਹਿੰਦਾ ਤੁਸੀਂ ਇਹਨੂੰ ਲੈ ਜਾਓ ਆ ਕੇ, ਹੈ ਨਾ। ਤੁਸੀਂ ਇਸ ਗੱਲ ਤੋਂ ਡਰੋ ਨਾ ਵੀ ਤੁਹਾਨੂੰ ਲਿਜਾਣਾ ਪੈ ਸਕਦਾ ਹੈ, ਬਸ ਤੁਸੀਂ ਮਿਲ ਹੀ ਜਾਓ ਆ ਕੇ ਘੱਟੋ ਘੱਟ। ਇੰਨੇ ਨਾਲ ਹੀ ਇਹਨੂੰ ਹੌਸਲਾ ਹੋ ਜਾਂਦਾ ਵੀ ਮੇਰੀ ਮੰਦਾ ਭੈਣ ਆਈ ਆ। ਮੰਦਾ ਭੈਣ ਨੂੰ ਆਪਦੀ ਨੂੰ, ਜੀਜੇ ਨੂੰ, ਸ਼ੋਕ ਨੂੰ, ਆਸ਼ਾ ਭਾਬੀ ਨੂੰ ਬਹੁਤ ਯਾਦ ਕਰਦਾ। ਫਿਰ ਆਪਦੇ ਭਰਾ ਨੂੰ ਗੁੱਲੂ ਨੂੰ ਬਹੁਤ ਯਾਦ ਕਰਦਾ, ਪ੍ਰਭਾਕਰ ਨੂੰ ਬਹੁਤ ਯਾਦ ਕਰਦਾ ਰਹਿੰਦਾ, ਇੱਕ ਚਾਚੇ ਨੂੰ ਬਹੁਤ ਯਾਦ ਕਰਦਾ ਨਾ। ਚਾਚਾ, ਚਾਚੇ ਦਾ ਕੀ ਨਾਂ ਸੀ?
ਵਿਸ਼ਨੂੰ ਥਾ।
ਵਿਸ਼ਨੂੰ ਚਾਚਾ। ਹਾਂ, ਵਿਸ਼ਨੂੰ ਚਾਚੇ ਨੂੰ ਬਹੁਤ ਯਾਦ ਕਰਦਾ। ਤੇ waheguru ਮਿਹਰ ਕਰਨ, ਜੇ ਤੁਹਾਡੇ ਕੋਲੇ ਸਮਾਂ ਹੈਗਾ ਜੀ, ਇੱਕ ਵਾਰੀ ਜ਼ਰੂਰ ਆ ਕੇ ਮਿਲ ਜਿਓ ਇਹਨੂੰ। ਤੇ ਪਰ ਹੁਣ ਤੁਹਾਡੀਆਂ ਸਾਰਿਆਂ ਦੀਆਂ ਦੁਆਵਾਂ, ਅਰਦਾਸਾਂ ਨੇ, ਅਸੀਸਾਂ ਨੇ ਬਾਪੂ ਨੂੰ ਬਹੁਤ ਠੀਕ ਕਰਤਾ ਜੀ। ਤੇ ਹੁਣ ਕੱਲ੍ਹ ਜਾਂ ਪਰਸੋਂ ਤੱਕ, ਦੋ ਦਿਨਾਂ ਤੱਕ ਛੁੱਟੀ ਦੀ ਉਮੀਦ ਆ ਵੀ ਛੁੱਟੀ ਮਿਲ ਜੂਗੀ। waheguru ਚੜ੍ਹਦੀਆਂ ਕਲਾਂ ਬਖਸ਼ਣ ਸਰਪੰਚ ਸਾਹਿਬ। ਕਿਉਂ ਬਾਪੂ, ਜਾਵਾਂ ਫਿਰ ਮੈਂ ਹੁਣ?
ਇੱਥੇ ਰਹਿ ਪਏ ਤੇ।
ਇੱਥੇ ਰਹਿ ਮੈਂ ਤੇਰੇ ਕੋਲ ਹੀ?
ਹਾਂ।
ਹਜੇ ਨਾ ਜਾਵਾਂ?
ਨਾ ਜਾ।
ਨਾ ਜਾਵਾਂ, ਠੀਕ ਆ। ਕੱਲ੍ਹ ਨੂੰ ਛੁੱਟੀ ਵੀ ਮਿਲ ਜਾਣੀ ਮੇਰੇ ਪਿਓ ਨੂੰ, ਹੈਨਾ?
ਪਰਸੋਂ ਨੂੰ ਮਿਲੇਗੀ।
ਹਾਂ, ਪਰਸੋਂ ਨੂੰ ਲੈ ਲਈਏ, ਕੱਲ੍ਹ ਨੂੰ ਲੈ ਲੈਂਦੇ ਹਾਂ, ਕੱਲ੍ਹ ਨੂੰ ਸ਼ਾਮ ਨੂੰ ਲੈ ਲਈਏ,
ਕੱਲ੍ਹ ਸ਼ਾਮ।
ਲੈ ਲਈਏ?
ਥੋੜੇ ਦਿਨ ਚ ਰੱਖ ਲਓ।
ਨਹੀਂ ਯਾਰ, ਕੱਲ੍ਹ ਨੂੰ ਸ਼ਾਮ ਨੂੰ ਲੈ ਲੈਂਦੇ ਹਾਂ ਬਾਪੂ।
ਸ਼ਾਮ ਨੂੰ
ਲੈ ਲਈਏ?
ਦੇਖ ਦੇਖ ਲਓ।
ਚੱਲ ਠੀਕ, ਮੈਂ ਡਾਕਟਰ ਨਾਲ ਗੱਲ ਕਰਾਂਗਾ, ਠੀਕ ਹੈ?
ਹਮ, ਦੇਖ ਲਓ।
ਦੇਖ ਲੈਂਦੇ ਹਾਂ ਬਾਪੂ, ਡਾਕਟਰ ਨਾਲ ਰਾਇ ਕਰੂੰਗਾ ਮੈਂ, ਠੀਕ ਹੈ?
ਹਮ, जब पूरा ठीक हो जाएगा तो फिर छुट्टी हो जाएगी।
ਚੱਲ ਠੀਕ ਹੈ, ਜਦੋਂ ਤੂੰ ਕਹੇਂਗਾ ਉਦੋਂ ਲੈ ਚੱਲਾਂਗੇ।
हाँ, पूरी छुट्टी हो जाएगी।
ਠੀਕ ਹੈ ਬਾਪੂ, ਚੰਗਾ ਫਿਰ ਬਾਪੂ।
ਤੁਹਾਡੀ ਘਰਵਾਲੀ ਨਹੀਂ ਆਈ?
ਹਾਂ, ਨਹੀਂ ਉਹ ਨਹੀਂ ਆਈ, ਉਹ ਮੈਂ ਭੇਜੂੰਗਾ, ਮਿਲ ਕੇ ਜਾਣਗੇ ਉਹ ਵੀ ਤੈਨੂੰ। ਗੁਰਫਤਿਹ, ਰੋਹਨ, ਜੋਤ ਸਾਰੇ ਆਉਣਗੇ, ਠੀਕ ਆ? ਠੀਕ ਹੈ ਬਾਪੂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।